ਇੱਕ ਵਾਰ ਕੀ ਹੋਇਆ ਕਿ ਇੱਕ ਬੱਚਾ ਪਤੰਗ ਉਡਾਉਣ ਡਿਆ ਤੇ ਵਾਰ-ਵਾਰ ਕਰੀ ਜਾਵੇ, ਹਵਾ ਇੱਧਰ ਨਹੀਂ ਇੱਧਰ ਹੋਣੀ ਚਾਹੀਦੀ ਆ, ਹਵਾ ਇੱਧਰ ਨਹੀਂ ਹਵਾ ਇੱਧਰ ਹੋਣੀ ਚਾਹੀਦੀ ਆ। ਤੇ ਕੁਛ ਚਿਰ ਬਾਅਦ ਕੀ ਹੋਇਆ ਕਿ ਹਵਾ ਬਿਲਕੁਲ ਖਤਮ ਹੋ ਗਈ ਤੇ ਬੜੇ ਟੁਣਕੇ ਮਾਰਨ ਤੋਂ ਬਾਅਦ ਵੀ ਉਹ ਬੱਚੇ ਦੀ ਪਤੰਗ ਜਿਹੜੀ ਆ ਉਹ ਥੱਲੇ ਡਿੱਗ ਗਈ। ਤੇ ਬੱਚਾ ਹਵਾ ਨੂੰ ਕੋਸਦਾ ਵਾ ਕਿ ਤੂੰ ਇੱਦਾਂ ਕਿਉਂ ਕੀਤਾ? ਤੇ ਹਵਾ ਕਹਿੰਦੀ ਆ ਕਿ ਮੇਰਾ ਸੁਭਾਅ ਆਜ਼ਾਦੀ ਆ, ਜੇ ਤੂੰ ਮੈਨੂੰ ਆਜ਼ਾਦ ਚੱਲਣ ਦੇਵੇਂਗਾ ਤੇ ਫਿਰ ਮੈਂ ਤੇਰੀ ਪਤੰਗ ਨੂੰ ਉੱਥੋਂ ਤੱਕ ਲੈ ਕੇ ਜਾਊਂਗੀ ਜਿੱਥੋਂ ਤੱਕ ਤੂੰ ਸੋਚਿਆ ਵੀ ਨਹੀਂ ਹੋਊਗਾ। ਪਰ ਅਸੀਂ ਜਿਹੜਾ ਵਾ ਹਵਾ ਨੂੰ ਵੀ ਕੈਦ ਕਰ ਲੈਣਾ ਚਾਹੁੰਦੇ ਹਾਂ। ਸਾਡੇ ਆਲੇ ਦੁਆਲੇ ਮੌਜੂਦ ਛੋਟੇ ਬੱਚੇ, ਉਹ ਸਾਡੇ ਆਪਣੇ ਬੱਚੇ, ਸਾਡੇ ਭਤੀਜੇ ਭਤੀਜੀਆਂ, ਸਾਡੇ ਸਟੂਡੈਂਟ, ਕੁਛ ਵੀ ਹੋ ਸਕਦੇ ਆ। ਉਹ ਉਸ ਹਵਾ ਵਾਂਗੂ ਆ ਜਿਹੜੀ ਆਪਣੇ ਆਪ ਉੱਡਣਾ ਚਾਹੁੰਦੀ ਹੈ ਤੇ ਆਪਣਾ ਰਸਤਾ ਆਪ ਲੱਭਣਾ ਚਾਹੁੰਦੀ ਹੈ। ਜੇ ਇੱਕ ਟੁਣਕੇ ਮਾਰਨ ਵਾਲਾ ਇਹ ਸੋਚੂਗਾ ਨਾ ਕਿ ਉਹ ਹਵਾ ਦੀ ਡਾਇਰੈਕਸ਼ਨ ਨੂੰ ਬਦਲ ਦਊਗਾ, ਤੇ ਮੇਰੇ ਖਿਆਲ ਨਾਲ ਉਹ ਹਵਾ ਦੇ ਗੁਣ ਨੂੰ, ਉਹਦੀ ਕੁਦਰਤੀ ਮੌਜ ਨੂੰ ਹੀ ਖਤਮ ਕਰ ਦਊਗਾ। ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਅਸੀਂ ਇੱਕ ਨਦੀ ਦੀ ਤਰ੍ਹਾਂ ਹੋਈਏ ਜਿਹਦੇ ਵਿੱਚ ਪੱਥਰ ਖੜ੍ਹੇ ਹੁੰਦੇ ਆ ਤੇ ਉਹ ਪੱਥਰਾਂ ਦੇ ਆਲੇ ਦੁਆਲੇ ਲੰਘਦੀ ਜਾਂਦੀ ਹੈ ਤੇ ਉਹਨਾਂ ਨੂੰ ਹਲਕੀ ਹਲਕੀ ਚਲੋ ਸ਼ੇਪ ਵੀ ਦਿੰਦੀ ਜਾਂਦੀ ਆ, ਪਰ ਉਹ ਪੱਥਰ ਦੀ ਜੋ ਅਡਿੱਗਤਾ ਵਾ, ਉਹਦੇ ਖੜ੍ਹੇ ਰਹਿਣ ਦਾ ਸੁਭਾਅ ਵਾ, ਉਹਨੂੰ ਵੀ ਨਹੀਂ ਬਦਲਦੀ। ਸੋ ਸਾਡੀ ਸਾਰੀ ਕੋਸ਼ਿਸ਼ ਆਪਣੇ ਆਪ ਨੂੰ ਬਦਲਣ ਦੀ ਹੋਣੀ ਚਾਹੀਦੀ ਹੈ, ਨਾ ਕਿ ਕਿਸੇ ਦੂਜੇ ਨੂੰ ਬਦਲਣ ਦੀ। ਤਾਂ ਹੀ ਇਹ ਕੋਸ਼ਿਸ਼ ਇੱਕ ਸਫਲ ਕੋਸ਼ਿਸ਼ ਹੋਊਗੀ ਤੇ ਅਸੀਂ ਆਪਣੀ ਕਹਾਣੀ ਆਪ ਲਿਖ ਸਕਾਂਗੇ।